ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸਿੱਧੂ ਮੂਸੇਵਾਲੇ ਦੇ ਬਾਰੇ ਜਿਹੜੀ ਉਹਦੇ ਖਾਸ ਦੋਸਤ ਮਨਜਿੰਦਰ ਮਾਖਾ ਨੇ ਬੁੱਕ ਲਿਖੀ ਆ, ਉਹਦੇ ਕਾਂਡਾਂ ਬਾਰੇ ਗੱਲ ਕਰ ਰਹੇ ਹਾਂ। ਜਿਨ੍ਹਾਂ ਨੇ ਪਹਿਲੀਆਂ ਵੀਡੀਓ ਨਹੀਂ ਦੇਖੀਆਂ, ਉਹ ਚੈਨਲ ਤੇ ਜਾ ਕੇ ਸਾਰੀਆਂ ਵੀਡੀਓ ਨੂੰ ਦੇਖ ਸਕਦੇ ਨੇ। ਤਾਂ ਅੱਜ ਆਪਾਂ ਆਪਣੀ ਵੀਡੀਓ ਦੇ Part-17 ਬਾਰੇ ਔਰ Kand-18 ਬਾਰੇ ਗੱਲ ਕਰਨ ਜਾ ਰਹੇ ਹਾਂ। ਆਪਣੇ ਆਖਰੀ ਸਮੇਂ ਉਹ ਇੱਕ ਅਜੀਬ ਜਿਹੀ ਚੁੱਪ ਦਾ ਸ਼ਿਕਾਰ ਸੀ। ਉਹ ਸਿੱਧੂ ਜੋ ਕਦੇ ਹੱਸਣ ਖੇਡਣ ਲਈ, ਰੂਹ ਦੇ ਸਕੂਨ ਲਈ ਸੱਥਾਂ ਵਿੱਚ ਬੈਠੇ ਬਾਬਿਆਂ ਨਾਲ ਤਾਸ਼ ਕੁੱਟਦਾ ਰਹਿੰਦਾ ਸੀ, ਉਹਨਾਂ ਨਾਲ ਚਿਹੇਡਾਂ ਕਰਦਾ ਰਹਿੰਦਾ ਸੀ, ਹੁਣ ਕਿਤੇ ਖੜ੍ਹਾ ਨਜ਼ਰ ਨਹੀਂ ਸੀ ਆਉਂਦਾ। ਉਹ ਬੇਚੈਨ ਸੀ, ਘੱਟ ਸੌਂਦਾ ਸੀ ਤੇ ਜ਼ਿਆਦਾ ਸੋਚਦਾ ਸੀ। ਉਸ ਕੋਲ ਹੁਣ ਉਹ ਲੋਕ ਨਹੀਂ ਸੀ ਜੋ ਇਸ ਗਹਿਰਾਈ ਨੂੰ ਸਮਝ ਸਕਣ। ਉਸ ਨੂੰ ਅੰਦਾਜ਼ਾ ਹੋ ਚੱਲਿਆ ਸੀ ਕਿ ਹੁਣ ਜਾਣ ਦਾ ਵੇਲਾ ਏ। ਉਸ ਦੇ ਅੰਦਰ ਦੀ ਚੁੱਪ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਕਿ ਹੁਣ ਉਹ ਕਿਸੇ ਨੂੰ ਕੁਝ ਵੀ ਸਾਬਤ ਨਹੀਂ ਸੀ ਕਰਨਾ ਚਾਹੁੰਦਾ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੇ ਨਾਲ ਤੁਰਿਆ ਆ ਰਿਹਾ ਕਾਫਲਾ ਕਿਤੇ ਪਿੱਛੇ ਛੁੱਟ ਗਿਆ ਏ ਤੇ ਉਹ ਬਹੁਤ ਅੱਗੇ ਲੰਘ ਗਿਆ ਏ। ਉਸ ਨੂੰ ਆਪਣੇ ਹਾਣ ਦਾ ਕੋਈ ਨਹੀਂ ਸੀ ਮਿਲ ਰਿਹਾ। ਉਹ ਵਿਆਹ ਵੀ ਟਾਲ ਚੁੱਕਿਆ ਸੀ। ਉਹ ਸਮਝਣ ਲੱਗਾ ਸੀ ਕਿ ਉਸ ਦੇ ਨਾਲ ਜੁੜਨ ਵਾਲੇ ਨਵੇਂ ਲੋਕ ਮਹਿਜ਼ ਇੱਕ ਭੁਲੇਖਾ ਹੈ, ਦਰਅਸਲ ਉਸ ਦਾ ਕੋਈ ਵੀ ਨਹੀਂ। ਉਹ ਕਿਹਾ ਕਰਦਾ ਸੀ ਕਿ ਇੱਥੇ ਕੋਈ ਵੀ ਬਗੈਰ ਲਾਲਚ ਤੋਂ ਨਹੀਂ, ਸਭ ਦੇ ਆਪੋ ਆਪਣੇ ਲਾਲਚ ਨੇ। ਹਰ 6 ਮਹੀਨੇ ਬਾਅਦ ਉਸ ਨਾਲ ਨਵੇਂ ਲੋਕ ਹੁੰਦੇ ਸਨ ਤੇ ਪੁਰਾਣੇ ਕਿਤੇ ਪਿੱਛੇ ਰਹਿ ਜਾਂਦੇ ਸੀ। ਹੁਣ ਇਹ ਸਿਲਸਿਲਾ ਵੀ ਰੁਕ ਗਿਆ ਸੀ, ਨਵੇਂ ਲੋਕ ਆਉਣੇ ਵੀ ਬੰਦ ਹੋ ਗਏ ਸੀ। ਉਹ ਜਾਣਦਾ ਸੀ ਕਿ ਲੋਕ ਸ਼ੁਭਦੀਪ ਨੂੰ ਨਹੀਂ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਪਰ ਉਹ ਚਾਹੁੰਦਾ ਸੀ ਕਿ ਲੋਕ ਉਸ ਦੇ ਅੰਦਰ ਦੇ ਗੱਗੂ ਨੂੰ ਵੀ ਸਮਝਣ ਤੇ ਸ਼ੁਭਦੀਪ ਨੂੰ ਵੀ, ਪਰ ਇਹ ਸੰਭਵ ਨਹੀਂ ਸੀ। ਭਾਵੇਂ ਉਸਨੇ ਸਿੱਧੂ ਮੂਸੇਵਾਲਾ ਹੁੰਦਿਆਂ ਗੱਗੂ ਬਣਨ ਲਈ ਆਪਣੀ ਜ਼ਿੰਦਗੀ ਵਿੱਚ ਵੱਡਾ ਤਜਰਬਾ ਕੀਤਾ। ਉਹ ਇਹ ਸੀ ਕਿ ਉਹ ਬਿਲਬੋਰਡ ਤੇ ਵੀ ਵਿਖਾਈ ਦਿੰਦਾ ਸੀ ਤੇ ਝੋਨੇ ਵਾਲੇ ਵਾਹਣਾਂ ਵਿੱਚ ਮਿੱਟੀ ਨਾਲ ਲਿਬੜਿਆ ਵੀ ਵਿਖਾਈ ਦਿੰਦਾ ਸੀ, ਤਾਂ ਜੋ ਉਹ ਆਮ ਬਣਿਆ ਰਹੇ, ਪਰ ਉਹ ਖਾਸ ਹੋ ਚੁੱਕਾ ਸੀ, ਬਹੁਤ ਖਾਸ ਤੇ ਵੱਡਾ ਆਦਮੀ। ਉਸ ਦੇ ਇਸ ਅੰਦਾਜ਼ ਨੂੰ ਦੁਨੀਆ ਨੇ ਖੂਬ ਸਰਾਹਿਆ, ਪਰ ਇਸ ਦਾ ਇੱਕ ਨੁਕਸਾਨ ਇਹ ਵੀ ਹੋਇਆ ਕਿ ਉਹ ਆਪਣੇ ਬੈਰੀਆਂ ਲਈ ਬਹੁਤ ਆਸਾਨ ਨਿਸ਼ਾਨਾ ਬਣ ਗਿਆ। ਉਸ ਨੂੰ ਜਿਸ ਤਰ੍ਹਾਂ ਘੇਰ ਕੇ ਮਾਰਿਆ ਗਿਆ, ਉਸ ਤੋਂ ਲੱਗਦਾ ਜਿਵੇਂ ਉਹ ਖੁਦ ਚੱਲ ਕੇ ਗਿਆ ਹੋਵੇ। ਕਈ ਵਾਨਾ ਵੀ ਚਾਹੁੰਦੇ ਮਿੱਠੀਏ, ਕਿੱਲ ਮੇਰੀ ਵਾਈਬ ਕਰਨੀ, ਅਮਰੀਕਾ ਤੱਕ ਬੰਦੇ ਆਖਦੇ ਉਹ ਜੱਟਾ ਤੇਰੇ ਨਾਲ ਕਲੈਬ ਕਰਨੀ, ਤੇ ਜੱਟ ਫਿਰੇ ਖੇਤਾਂ ਵਿੱਚ ਨੀ, ਇਹ ਫਿਰਦਾ ਜ਼ਮਾਨਾ ਤਾਣੇ ਤਣਦਾ, ਮੁੰਡਾ ਸਿੱਧੂਆਂ ਦਾ ਅੱਗ ਕੱਢਦਾ, ਸਾਲਾ ਦੁਨੀਆ ਦਾ ਸੜਨਾ ਤਾਂ ਬਣਦਾ। ਉਸਨੇ ਇਹਨਾਂ ਸਭ ਵਿਵਾਦਾਂ ਦੇ ਵਿੱਚ ਹੀ ਚੁੱਪ ਚਪੀਤੇ ਆਪਣੀ ਇੱਕ EP ਕੁਝ ਹੀ ਦਿਨਾਂ ਵਿੱਚ ਤਿਆਰ ਕਰ ਛੱਡੀ, ਜਿਸ ਦਾ ਨਾਮ ਨੋ ਨੇਮ ਸੀ। ਜਿਹੜਾ ਸਿੱਧੂ ਮੂਸੇਵਾਲਾ ਬਹੁਤ ਸ਼ੋਰ ਸ਼ਰਾਬੇ ਨਾਲ ਤੇ ਤਿਆਰੀ ਨਾਲ ਆਪਣੇ ਗੀਤ ਛੱਡਿਆ ਕਰਦਾ ਸੀ, ਉਸਨੇ ਬਿਨਾਂ ਕਿਸੇ ਪ੍ਰਮੋਸ਼ਨ ਤੋਂ ਆਪਣੇ ਗੀਤ ਛੱਡ ਦਿੱਤੇ। ਇਸ ਦੀ ਖਾਸ ਗੱਲ ਇਹ ਸੀ, ਇਸ ਦੇ ਬਾਵਜੂਦ EP billboard ਤੇ ਸੀ, ਜਿਸ ਦਾ ਜ਼ਿਕਰ ਉਸਨੇ ਆਪਣੇ ਅਗਲੇ ਗਾਣੇ ਲੈਵਲਸ ਵਿੱਚ ਵੀ ਕੀਤਾ। ਸਾਰੇ ਵਾਦ ਵਿਵਾਦਾਂ ਦੇ ਬਾਵਜੂਦ ਇੱਕ ਗੱਲ ਸਭ ਨੂੰ ਸਪਸ਼ਟ ਸੀ ਕਿ ਉਸ ਦੀ ਕਲਮ ਦਾ ਕੋਈ ਤੋੜ ਨਹੀਂ ਸੀ। ਉਹ ਆਪਣੇ ਸਮੇਂ ਦਾ ਮਹਾਨ ਪੰਜਾਬੀ ਕਲਾਕਾਰ ਰਿਹਾ ਤੇ ਸ਼ਾਇਦ ਇਹ ਰਹਿੰਦੀ ਦੁਨੀਆ ਤੱਕ ਰਹੇਗਾ। ਸ਼ਰਤ ਹੈ ਕਿ ਉਸ ਦੀ ਲੈਗੇਸੀ ਨਾਲ ਕੋਈ ਛੇੜਛਾੜ ਨਾ ਕੀਤੀ ਜਾਵੇ। ਉਸ ਨੂੰ ਬੇਸ਼ੱਕ ਮਜਬੂਰੀ ਬਖਸ਼ ਹਥਿਆਰ ਕੋਲ ਰੱਖਣਾ ਪਿਆ, ਪਰ ਉਹ ਵਾਰ ਕਲਮ ਨਾਲ ਹੀ ਕਰਦਾ ਸੀ। ਉਸ ਦੀ ਇਸ EP ਦੇ ਗੀਤਾਂ ਦੇ ਬੋਲ ਅੱਜ ਵੀ ਲੋਕਾਂ ਦੇ ਕੰਨਾਂ ਵਿੱਚ ਗੂੰਜਦੇ ਰਹਿੰਦੇ ਨੇ। ਆਪਣੀ ਮੌਤ ਤੋਂ ਬਾਅਦ ਵੀ ਉਹ ਸਭ ਤੋਂ ਵੱਧ ਸੁਣਿਆ ਜਾਣ ਵਾਲਾ ਕਲਾਕਾਰ ਹੈ। ਉਸ ਦੀ 4 ਬਿਲੀਅਨ ਸਪੋਟੀਫਾਈ ਸਟ੍ਰੀਮਿੰਗ ਹੈ। ਬਾਲੀਵੁੱਡ ਤੋਂ ਹਾਲੀਵੁੱਡ ਤੱਕ ਉਸ ਦਾ ਡੰਕਾ ਵੱਜਦਾ ਹੈ। ਉਸ ਦੇ ਜਾਣ ਬਾਅਦ ਲੋਕ ਇਹ ਸੋਚ-ਸੋਚ ਕੇ ਹੈਰਾਨ ਨੇ ਕਿ ਉਸ ਨੂੰ ਸਭ ਕੁਝ ਪਹਿਲਾਂ ਤੋਂ ਹੀ ਪਤਾ ਸੀ। ਭਾਵੇਂ ਇਹ ਤਾਂ ਸੰਭਵ ਨਹੀਂ ਕਿ ਕੋਈ ਆਪਣੀ ਮੌਤ ਦਾ ਰਹੱਸ ਸਮਝ ਲਵੇ, ਪਰ ਉਹ ਜਿਸ ਮਾਹੌਲ ਵਿੱਚੋਂ ਗੁਜ਼ਰਦਾ ਸੀ, ਉੱਥੇ ਹਰ ਪਲ ਮੌਤ ਦਾ ਸਾਇਆ ਸੀ। ਇਸੇ ਲਈ ਉਹ ਕਹਿੰਦਾ ਸੀ, ਸਾਡੇ ਲੇਖਾਂ 'ਚ ਕਚਹਿਰੀਆਂ ਥਾਣੇ ਨੀ ਸਾਡੇ ਲੇਖਾਂ 'ਚ, ਲਾਈਫ ਸਾਡੀ ਹੁੰਦੀ ਘੱਟ ਨੀ ਘੱਟ ਨੀ, ਹੋ ਅਣਖ ਨਾ ਜਿਉਂ ਕੇ ਜ਼ਿੰਦਗੀ ਚੱਲਿਆ ਜੱਟ ਨੀ। Never Fold, Love Sick, Everybody Hurts, 0 to 100, Blood Lust, ਇਹ ਗੀਤਾਂ ਦੇ ਬੋਲ ਸਿਰਫ ਗੀਤ ਨਹੀਂ, ਇਹ ਉਸ ਦੀ ਜ਼ਿੰਦਗੀ ਦਾ ਸਾਰਾਂਸ਼ ਨੇ। ਉਸ ਦੀ ਸਾਰੀ ਜ਼ਿੰਦਗੀ ਇਸ EP ਦੇ ਇਰਦ ਗਿਰਦ ਹੀ ਘੁੰਮਦੀ ਹੈ। ਉਹ ਜਦੋਂ ਦਾ ਫੀਲਡ ਵਿੱਚ ਆਇਆ ਸੀ, ਉਦੋਂ ਤੋਂ ਹੀ ਉਸ ਦਾ ਸੰਬੰਧ ਕਚਹਿਰੀਆਂ ਥਾਣਿਆਂ ਨਾਲ ਚੱਲਦਾ ਆ ਰਿਹਾ ਸੀ ਤੇ ਉਹ ਸਮਝ ਗਿਆ ਸੀ ਕਿ ਉਸ ਨੂੰ ਬਹੁਤਾ ਸਮਾਂ ਜਿੰਦਾ ਨਹੀਂ ਰਹਿਣ ਦਿੱਤਾ ਜਾਵੇਗਾ। ਬੇਸ਼ੱਕ ਉਹ ਆਪ ਤਾਂ ਸਮਝ ਗਿਆ ਸੀ, ਪਰ ਉਹਦੇ ਇਰਦ ਗਿਰਦ ਰਹਿੰਦੇ ਲੋਕ ਇਹ ਗੱਲ ਨਹੀਂ ਸਮਝ ਸਕੇ। ਉਹਨਾਂ ਲਈ ਸਿੱਧੂ ਮਸ਼ਹੂਰ ਹੋਣ ਦਾ ਤੇ ਫਾਇਦਾ ਲੈਣ ਦਾ ਹੀ ਸਾਧਨ ਰਿਹਾ ਤੇ ਸ਼ਾਇਦ ਹੁਣ ਵੀ ਹੈ, ਕਿਉਂਕਿ ਹੁਣ ਵੀ ਲੋਕ ਉਸ ਦੇ ਨਾਮ ਤੇ ਸਿਆਸਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਸ਼ਾਇਦ ਉਹ ਕਾਮਯਾਬ ਹੋ ਵੀ ਜਾਣ, ਕਿਉਂਕਿ ਉਹ ਤਾਂ ਪਾਰਸ ਸੀ। ਉਸ ਨਾਲ ਘਸਣ ਵਾਲੇ ਲੋਕ ਸੋਨਾ ਹੋ ਗਏ, ਪਰ ਉਸ ਦੇ ਸਿਵੇ ਨਾਲ ਘਸ-ਘਸ ਸੋਨਾ ਹੋਣ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ ਬਾਰੇ ਹੁਣ ਕੀ ਕਿਹਾ ਜਾਵੇ। ਉਸ ਦੇ ਗੀਤਾਂ ਦੇ ਬੋਲ ਮੌਤ ਦੇ ਜ਼ਿਕਰ ਬਿਨਾਂ ਅਧੂਰੇ ਲੱਗਦੇ ਨੇ। ਸ਼ਾਇਦ ਹੀ ਕੋਈ ਗੀਤ ਹੋਵੇ ਜਿਸ ਵਿੱਚ ਉਹ ਮੌਤ ਦਾ ਜ਼ਿਕਰ ਨਹੀਂ ਕਰਦਾ। ਮੌਤ ਪ੍ਰਤੀ ਉਸ ਦੀ ਖਿੱਚ ਹੈਰਾਨ ਕਰਨ ਵਾਲੀ ਹੈ। ਸ਼ਾਇਦ ਉਸ ਦੇ ਜਿਉਂਦੇ ਜੀ ਇਸ ਗੱਲ ਵੱਲ ਕਿਸੇ ਦਾ ਧਿਆਨ ਨਹੀਂ ਗਿਆ, ਕਿਉਂਕਿ ਇਹ ਕੁਦਰਤੀ ਗੱਲ ਹੈ ਕਿ ਤੰਦਰੁਸਤ ਵਿਅਕਤੀ ਦੀ ਮੌਤ ਬਾਰੇ ਪਹਿਲਾਂ ਤੋਂ ਕੋਈ ਗੱਲ ਨਹੀਂ ਕਰਦਾ। ਪਰ ਜਿਉਂ ਹੀ ਉਸ ਦੀ ਮੌਤ ਹੋਈ, ਲੋਕਾਂ ਨੇ ਉਸ ਦੀਆਂ ਲਿਖਤਾਂ ਫਰੋਲੀਆਂ ਤੇ ਲੋਕ ਹੈਰਾਨ ਹੋ ਗਏ ਕਿ ਮੌਤ ਪ੍ਰਤੀ ਉਸ ਦੀ ਚਾਹਤ ਹਰ ਗੀਤ ਵਿੱਚ ਵਿਖਾਈ ਦੇਣ ਲੱਗੀ। ਲੋਕਾਂ ਨੂੰ ਜਾਪਿਆ ਜਿਵੇਂ ਸਭ ਕੁਝ ਪਹਿਲਾਂ ਤੋਂ ਤੈਅ ਹੋਵੇ। ਉਹ ਆਪਣੀ ਮੌਤ ਬਾਰੇ ਗੱਲਾਂ ਵਾਰ-ਵਾਰ ਰਿਪੀਟ ਕਰਦਾ ਸੀ। ਉਹ ਆਪਣੇ ਗੀਤ ਨੈਵਰ ਫੋਲਡ ਵਿੱਚ ਕਹਿੰਦਾ ਏ, ਸਾਡੇ ਰਸਤੇ ਜਾਂਦੇ ਨਰਕਾਂ ਨੂੰ, ਪਿੱਛਾ ਨਾ ਕਰੀਂ ਨਦਾਨੀ 'ਚ, ਸਾਡੀ ਅੱਤ ਤੇ ਅੰਤ ਆ ਦੋਵੇਂ ਹੀ ਹੁੰਦੇ ਭਰੀ ਜਵਾਨੀ 'ਚ, ਲਾ ਕੇ ਯਾਰੀਆਂ ਮੂਸੇ ਵਾਲੇ ਨਾਲ ਹੰਝੂ ਸੁੱਟੇਂਗੀ ਗਮ ਗਮ ਦੇ ਨੀ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੀ। ਉਸ ਦੀ ਆਖਰੀ ਐਲਬਮ ਵਿੱਚੋਂ ਉਸ ਦਾ ਅੰਤਮ ਸਮਾਂ ਵੀ ਵਿਖਾਈ ਦਿੰਦਾ ਏ। ਉਸਨੇ ਜਿਸ ਤਰ੍ਹਾਂ ਐਵਰੀਬਾਡੀ ਹਰਟਸ ਵਿੱਚ ਆਖਰ ਤੇ ਇੱਕ ਸ਼ੇਰ ਰਾਹੀਂ ਦਰਦ ਬਿਆਨ ਕੀਤਾ ਏ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹ ਆਪਣੇ ਅੰਤਿਮ ਸਮੇਂ ਕਿੰਨਾ ਇਕੱਲਾ ਤੇ ਦੁਖੀ ਹੋਵੇਗਾ। ਸ਼ਾਇਦ ਉਹ ਚੋਣਾਂ ਤੋਂ ਬਾਅਦ ਹੋਈ ਹਾਰ ਤੋਂ ਉੱਭਰ ਨਹੀਂ ਪਾਇਆ। ਉਸ ਨੂੰ ਸਮਝਣ ਵਾਲੇ ਤੇ ਨੇੜੇ ਰਹਿਣ ਵਾਲੇ ਲੋਕ ਕਦੇ ਇਹ ਨਹੀਂ ਮੰਨ ਸਕਦੇ ਕਿ ਉਹ ਕਦੇ ਇਸ ਤਰ੍ਹਾਂ ਦੀ ਗੱਲ ਆਪਣੇ ਗੀਤ ਵਿੱਚ ਕਹੇਗਾ, ਕਿਉਂਕਿ ਉਹ ਦੁਨੀਆ ਦਾ ਸਭ ਤੋਂ ਵੱਧ ਪੋਜ਼ੀਟਿਵ ਇਨਸਾਨ ਸੀ। ਉਸਨੇ ਕਦੇ ਕੋਈ ਕੰਮ ਇਹ ਸੋਚ ਕੇ ਨਹੀਂ ਕੀਤਾ ਕਿ ਇਹ ਨਹੀਂ ਹੋਣਾ, ਉਹ ਕਰਨ ਤੋਂ ਬਾਅਦ ਸੋਚਦਾ ਸੀ। ਪਰ ਉਸਨੇ ਆਪਣੇ ਅੰਤਮ ਸਮੇਂ ਜੋ ਦਰਦ ਭਰੇ ਗੀਤ ਗਾਏ, ਉਹ ਮਹਿਜ ਗੀਤ ਨਹੀਂ ਸੀ। ਉਹਨਾਂ ਵਿੱਚੋਂ ਨੈਗੇਟਿਵ ਐਨਰਜੀ ਵਿਖਾਈ ਦਿੰਦੀ ਹੈ ਜੋ ਉਸ ਅੰਦਰ ਘਰ ਕਰ ਰਹੀ ਸੀ। ਇਹ ਗੀਤ ਦੱਸ ਰਹੇ ਨੇ ਕਿ ਉਹ ਅੰਦਰੋਂ ਬਿਖਰ ਚੁੱਕਿਆ ਏ। ਉਹ ਆਪਣੇ ਅੰਤਮ ਸਮੇਂ ਨਿਰਾਸ਼ਾ ਦੇ ਦੌਰ ਵਿੱਚੋਂ ਲੰਘਿਆ। ਬੇਰੰਗ ਜਿਹੀ ਦੁਨੀਆ ਦਾ ਇੰਪ੍ਰੈਸ਼ਨ ਲੱਗਦਾ ਏ, ਚੁੱਪ ਇੰਨਾ ਜ਼ਿਆਦਾ ਏ ਡਿਪਰੈਸ਼ਨ ਲੱਗਦਾ ਏ, ਲੱਗਦਾ ਜਜ਼ਬਾਤਾਂ ਦਾ ਕੋਲਾਈਡ ਹੋ ਗਿਆ ਏ, ਮੈਨੂੰ ਮਾਫ਼ ਕਰੀਂ ਜ਼ਿੰਦਗੀ ਸੁਸਾਈਡ ਹੋ ਗਿਆ ਏ, ਮੈਨੂੰ ਮਾਫ਼ ਕਰੀਂ ਜ਼ਿੰਦਗੀ।
ਜਦੋਂ ਦਾ ਸ਼ਗਨਪ੍ਰੀਤ ਵਾਲਾ ਵਿਵਾਦ ਖੜ੍ਹਾ ਹੋਇਆ ਸੀ, ਉਸ ਦੀ ਜਾਨ ਨੂੰ ਬਹੁਤ ਖਤਰਾ ਸੀ, ਕਿਉਂਕਿ ਚੁੱਪ ਸਵਾਲ ਖੜ੍ਹੇ ਕਰ ਰਹੀ ਸੀ। ਭਾਵੇਂ ਖਤਰਾ ਤਾਂ ਬੇਸ਼ੱਕ ਉਸ ਨੂੰ ਪਹਿਲੇ ਦਿਨ ਤੋਂ ਹੀ ਸੀ, ਜਦੋਂ ਦਾ ਉਹ ਮਸ਼ਹੂਰ ਹੋਇਆ ਸੀ, ਜਦੋਂ ਦਾ ਉਸਨੇ ਭਾਗੋ ਮਾਜਰੇ ਕੱਪ ਤੇ ਜਾਣ ਦਾ ਫੈਸਲਾ ਕੀਤਾ, ਜਦੋਂ ਦਾ ਉਹ ਦਿੜਬੇ ਕਬੱਡੀ ਕੱਪ ਤੇ ਥਾਪੀਆਂ ਮਾਰ ਆਇਆ ਸੀ। ਪਰ ਸ਼ਗਨਪ੍ਰੀਤ ਤਾਂ ਉਸ ਨੂੰ ਮਾਰਨ ਦਾ ਚੰਗਾ ਬਹਾਨਾ ਸੀ ਤੇ ਉਹ ਇੰਨਾ ਤੇਜ਼ ਤਰਾਰ ਨਹੀਂ ਸੀ ਕਿ ਉਹ ਸਿਸਟਮ ਦੀਆਂ ਚਾਲਾਂ ਸਮਝ ਸਕੇ। ਜਿਸ ਪਲ ਸਿੱਧੂ ਦਾ ਕਤਲ ਹੋਇਆ ਸੀ ਤਾਂ ਉਸੇ ਪਲ ਤੋਂ ਸਰਕਾਰ ਲਈ ਸਭ ਤੋਂ ਵੱਡੀ ਚਿੰਤਾ ਸੀ ਉਸਦਾ ਸੰਸਕਾਰ ਕਰਵਾਉਣਾ। ਇਸੇ ਲਈ AIG Surinderpal Singh ਨੇ ਮੂਸੇ ਪਿੰਡ ਮੇਰੀ ਇੰਟਰਲਾਕ ਟਾਇਲ ਫੈਕਟਰੀ ਦੇ ਦਫ਼ਤਰ ਨੂੰ ਹੀ ਕੰਟਰੋਲ ਰੂਮ ਬਣਾ ਲਿਆ। ਉਹ 4 ਦਿਨ ਉੱਥੇ ਹੀ ਰਹੇ, ਜਿੱਥੇ ਬੈਠ ਉਹ ਸਾਰੀ ਰਿਪੋਰਟ ਤਿਆਰ ਕਰ ਰਹੇ ਸੀ ਤੇ ਪਲ ਪਲ ਤੇ ਨਜ਼ਰ ਵੀ ਰੱਖ ਰਹੇ ਸੀ, ਤਾਂ ਜੋ ਜਲਦੀ ਤੋਂ ਜਲਦੀ ਸੰਸਕਾਰ ਕਰਵਾਇਆ ਜਾ ਸਕੇ। ਸਰਕਾਰ ਨੂੰ ਇਸ ਗੱਲ ਦਾ ਡਰ ਸੀ ਕਿ ਕਿਧਰੇ ਧਰਨਾ ਪ੍ਰਦਰਸ਼ਨ ਹੋ ਗਿਆ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਉਹ 3-4 ਦਿਨ ਜੋ ਹੋਇਆ ਉਸ ਉੱਪਰ ਇੱਕ ਅਲੱਗ ਕਿਤਾਬ ਲਿਖੀ ਜਾ ਸਕਦੀ ਹੈ ਤੇ ਉਹ ਮੈਂ ਲਿਖਣ ਵੀ ਜਾ ਰਿਹਾ, ਜਿਸ ਵਿੱਚ ਸ਼ੁਭਦੀਪ ਦੀਆਂ ਅੱਖਾਂ ਬੰਦ ਹੋਣ ਤੇ ਛੋਟੇ ਸ਼ੁਭਦੀਪ ਦੀਆਂ ਅੱਖਾਂ ਖੁੱਲ੍ਹਣ ਤੱਕ ਜਿਸ ਤਰ੍ਹਾਂ ਸਿੱਧੂ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਜੋ ਰਾਜਨੀਤੀ ਹੋਈ, ਉਸ ਸਭ ਮੰਜ਼ਰ ਉਸ ਕਿਤਾਬ ਵਿੱਚ ਬੰਦ ਹੈ। ਉਸ ਕਿਤਾਬ ਬਾਰੇ ਇਹੋ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਤੁਰ ਜਾਣ ਬਾਅਦ ਲਾਹੌਰ ਦਰਬਾਰ ਸਾਜ਼ਿਸ਼ਾਂ ਦਾ ਗੜ੍ਹ ਬਣ ਗਿਆ ਸੀ, ਉਹ ਸਭ ਸਿੱਧੂ ਦੇ ਤੁਰ ਜਾਣ ਬਾਅਦ ਮੂਸੇ ਹਵੇਲੀ 'ਚ ਹੋਇਆ। ਖੈਰ, AIG Surinderpal ਉਹਨਾਂ ਨੇ ਗੈਂਗਸਟਰ ਕਲਚਰ ਬਾਰੇ ਕਈ ਅੰਦਰਲੀਆਂ ਗੱਲਾਂ ਵੀ ਦੱਸੀਆਂ। ਉਹਨਾਂ ਨੇ ਕਿਹਾ ਕਿ ਕੈਪਟਨ ਸਰਕਾਰ ਸਮੇਂ ਉਹਨਾਂ ਦੀ ਖਾਸ ਡਿਊਟੀ ਸ਼ੁਭਦੀਪ ਉੱਪਰ ਲਗਾਈ ਗਈ ਸੀ, ਕਿਉਂਕਿ ਕੈਪਟਨ ਸਰਕਾਰ ਨੂੰ ਨੈਸ਼ਨਲ ਏਜੰਸੀਆਂ ਨੇ ਰਿਪੋਰਟ ਦਿੱਤੀ ਸੀ ਕਿ ਸਿੱਧੂ ਮੂਸੇਵਾਲੇ ਦੀ ਜਾਨ ਨੂੰ ਖਤਰਾ, ਉਸਦੇ ਪਿੱਛੇ ਗੈਂਗਸਟਰ ਨੇ। ਉਹਨਾਂ ਦੇ ਦੱਸਣ ਮੁਤਾਬਕ ਕਈ ਵਾਰ ਸੀਨੀਅਰ ਅਧਿਕਾਰੀਆਂ ਨੇ ਉਸ ਨੂੰ ਸੁਚੇਤ ਵੀ ਕੀਤਾ, ਪਰ ਥੋੜ੍ਹੇ ਚਿਰ ਬਾਅਦ ਉਹ ਫਿਰ ਵੇਸਲਾ ਹੋ ਜਾਂਦਾ। ਇਹ ਗੱਲ ਸੱਚ ਵੀ ਜਾਪਦੀ ਹੈ। ਉਹਨਾਂ ਕਿਹਾ ਕਿ ਅਸੀਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਇਸ ਮੁੰਡੇ ਨੂੰ ਬਚਾਇਆ ਜਾ ਸਕੇ, ਪਰ ਇਸ ਪੱਧਰ ਦਾ ਲਾਮ ਲਸ਼ਕਰ ਤਾਂ ਕਿਸੇ ਬਹੁਤ ਵੱਡੇ ਮਿਸ਼ਨ ਲਈ ਹੀ ਮੈਦਾਨ 'ਚ ਉਤਾਰਿਆ ਜਾਂਦਾ ਏ। ਜਿਸ ਤਰ੍ਹਾਂ ਦੀ ਤਿਆਰੀ ਗੈਂਗਸਟਰ ਕਰਕੇ ਆਏ ਸੀ, ਉਹ ਹੈਰਾਨ ਕਰ ਦੇਣ ਵਾਲੀ ਸੀ। ਬੇਸ਼ੱਕ ਇੱਕ ਜਾਣਕਾਰੀ ਅਨੁਸਾਰ ਇਹੋ ਜਿਹੀ ਇੱਕ ਜਾਣਕਾਰੀ ਸਿੱਧੂ ਨੂੰ ਉਸਦੀ ਮੌਤ ਤੋਂ ਲਗਭਗ 20 ਕੁ ਦਿਨ ਪਹਿਲਾਂ ਵੀ ਦਿੱਤੀ ਗਈ, ਜਿਸ ਅਨੁਸਾਰ ਇਹ ਕਿਹਾ ਗਿਆ ਕਿ ਉਸ ਉੱਪਰ ਹਮਲਾ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ। ਪਰ ਇੱਥੇ ਇਹ ਗੱਲ ਕਹਿ ਦੇਣੀ ਬਣਦੀ ਹੈ ਕਿ ਮੌਜੂਦਾ ਸਰਕਾਰ ਦੀ ਲਾਪਰਵਾਹੀ ਦੇ ਨਾਲ ਨਾਲ ਸ਼ੁਭਦੀਪ ਦੀ ਆਪਦੀ ਟੀਮ ਦਾ ਵੀ ਉਸਦੀ ਸੁਰੱਖਿਆ ਵੱਲ ਕੋਈ ਧਿਆਨ ਨਹੀਂ ਸੀ। ਮੈਂ ਤਾਂ ਇਹ ਵੀ ਕਹਿੰਦਾ ਕਿ ਉਸਦੀ ਕੋਈ ਟੀਮ ਹੀ ਨਹੀਂ। ਘੱਟ ਸਮਝਦਾਰ ਲੋਕ ਸੁਰੱਖਿਆ ਬਾਰੇ ਕਦੇ ਸੋਚ ਹੀ ਨਹੀਂ ਸਕੇ। ਪੰਜਾਬ ਵਿੱਚ ਗੈਂਗਸਟਰਾਂ ਦੇ ਇਸ ਤਰ੍ਹਾਂ ਦੇ ਪੈਰ ਜਮਾਉਣ ਪਿੱਛੇ ਬਹੁਤ ਵੱਡੀ ਕਹਾਣੀ ਹੈ। ਜਿਵੇਂ ਪਿੱਛੇ ਜ਼ਿਕਰ ਕੀਤਾ ਜਾ ਚੁੱਕਿਆ ਕਿ ਮੌਜੂਦਾ ਸਮੇਂ ਦੋ ਗੁੱਟ ਆਪਸ ਵਿੱਚ ਲੜ ਰਹੇ ਸੀ ਤੇ ਉਹਨਾਂ ਦਾ ਸਿੱਧਾ ਸੰਬੰਧ ਪੰਜਾਬ ਯੂਨੀਵਰਸਿਟੀ ਨਾਲ ਜਾ ਕੇ ਜੁੜਦਾ ਏ। ਉਹ ਸਟੂਡੈਂਟ ਰਾਜਨੀਤੀ ਤੋਂ ਛੋਟੇ-ਮੋਟੇ ਜ਼ੁਲਮ ਤੋਂ ਜਿਸ ਥਾਂ ਤੇ ਪੁੱਜ ਗਏ, ਉਸ ਦੇ ਪਿੱਛੇ ਸਰਕਾਰਾਂ ਦੁਆਰਾ ਦਿੱਤੀ ਗਈ ਖੁੱਲ੍ਹ ਤੇ ਵਿਦੇਸ਼ਾਂ 'ਚ ਮਿਲ ਰਹੀ ਸ਼ਰਨ ਮੁੱਖ ਕਾਰਨ ਹੈ। ਪਿਛਲੇ ਸਮੇਂ ਪੰਜਾਬ ਵਿੱਚ ਹੋਈਆਂ ਵੱਡੀਆਂ ਵਾਰਦਾਤਾਂ ਦੀ ਜ਼ਿੰਮੇਵਾਰੀ ਵਿਦੇਸ਼ਾਂ 'ਚ ਬੈਠੇ ਲੋਕ ਹੀ ਲੈ ਰਹੇ ਨੇ ਤੇ ਇੱਥੇ ਉਹਨਾਂ ਲੋਕਾਂ ਦਾ ਬ੍ਰੇਨ ਵਾਸ਼ ਕਰ ਰਹੇ ਨੇ ਜੋ ਆਰਥਿਕ ਪੱਖ ਤੋਂ ਕਮਜ਼ੋਰ ਅਤੇ ਨਸ਼ੇ ਦੀ ਦਲਦਲ ਵਿੱਚ ਲਿਬੜੇ ਨੇ। ਪਹਿਲਾਂ ਪਹਿਲ ਸਿਆਸੀ ਸ਼ਕਤੀਆਂ ਕਰਕੇ ਇਹਨਾਂ ਲੋਕਾਂ ਨੇ ਸਮਾਜ ਦੇ ਆਮ ਸ਼ਹਿਰੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਜੋ ਆਪਣੀ ਮਿਹਨਤ ਨਾਲ ਪੈਸੇ ਕਮਾ ਰਿਹਾ ਸੀ, ਤੇ ਬਾਅਦ ਵਿੱਚ ਜਦੋਂ ਕ੍ਰਾਈਮ ਦੀ ਦੁਨੀਆ ਵਿੱਚ ਇਹ ਬਦਨਾਮ ਹੋ ਗਏ, ਵਾਪਸ ਵਰਤਣ ਦਾ ਕੋਈ ਤਰੀਕਾ ਨਾ ਰਿਹਾ, ਤਾਂ ਇਹ ਲੋਕ ਨੇਪਾਲ ਅਤੇ ਹੋਰ ਬਹੁਤ ਸਾਰੇ ਜੁਗਾੜ ਲਗਾ ਵਿਦੇਸ਼ਾਂ ਵੱਲ ਕੂਚ ਕਰ ਗਏ ਤੇ ਉੱਥੇ ਖੁੱਡਾਂ ਵਿੱਚ ਲੁਕ ਪੰਜਾਬ ਵਿੱਚ ਇਹੋ ਜਿਹੇ ਕੰਮਾਂ ਨੂੰ ਅੰਜਾਮ ਦੇਣ ਲੱਗੇ। ਇਹਨਾਂ ਲੋਕਾਂ ਨੇ ਆਪਣੀਆਂ ਨਿੱਜੀ ਰੰਜਿਸ਼ਾਂ ਤੇ ਪੈਸੇ ਦੀ ਭੁੱਖ ਦੇ ਕਾਰਨ ਗੈਰ ਪੰਜਾਬੀ ਲੋਕਾਂ ਤੋਂ ਪੰਜਾਬੀ ਕਤਲ ਕਰਵਾਏ। ਅੱਜ ਕੱਲ੍ਹ ਇਹ ਸਰਕਾਰਾਂ ਦੇ ਵੱਸ ਵਿੱਚੋਂ ਬਾਹਰ ਨੇ। ਇਹਨਾਂ ਗੈਂਗਸਟਰਾਂ ਦੇ ਸਬੰਧ ਪਾਕਿਸਤਾਨ ਵਿੱਚ ਬੈਠੇ ਮਿਲੀਟੈਂਟ ਗਰੁੱਪਾਂ ਦੇ ਨਾਲ ਨੇ। ਉਸ ਤੋਂ ਇਲਾਵਾ ਉੱਥੋਂ ਦੀਆਂ ਏਜੰਸੀਆਂ ਲਈ ਵੀ ਬਹੁਤ ਸਾਰੇ ਗੈਂਗਸਟਰਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਲਿਖਣ ਦੇ ਸਮੇਂ ਤੱਕ ਬਹੁਤ ਸਾਰੇ ਗੈਂਗਸਟਰ ਪਾਕਿਸਤਾਨ ਵਿੱਚ ਬੈਠੇ ਰਿੰਦੇ ਨਾਮਕ ਅਪਰਾਧੀ ਦੇ ਸੰਪਰਕ ਵਿੱਚ ਨੇ, ਜੋ ਇਹਨਾਂ ਨੂੰ ਹਥਿਆਰ ਸਪਲਾਈ ਕਰਦਾ ਹੈ। ਇਸ ਤੋਂ ਇਲਾਵਾ ਕੈਨੇਡਾ, ਅਮਰੀਕਾ ਵਿੱਚ ਹੋਏ ਖਾਲਿਸਤਾਨੀ ਪੱਖੀ ਸਿੱਖ ਲੀਡਰਾਂ ਦੇ ਕਤਲਾਂ ਵਿੱਚ ਇਹਨਾਂ ਗਰੁੱਪਾਂ ਦੀ ਸ਼ਮੂਲੀਅਤ ਦਾ ਜ਼ਿਕਰ ਹੈ। ਸਿੱਧੂ ਦੇ ਕੇਸ ਵਿੱਚ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਹਥਿਆਰ ਰਿੰਦੇ ਨੇ ਹੀ ਦਿੱਤੇ ਸੀ। ਸ਼ੁਰੂ ਸ਼ੁਰੂ ਵਿੱਚ ਬਹੁਤ ਸਾਰੇ ਰਾਜਨੀਤਿਕ ਲੀਡਰਾਂ ਨੇ ਆਪਣੇ ਹਿੱਤ ਲਈ ਇਹਨਾਂ ਗੈਂਗਸਟਰਾਂ ਤੋਂ ਕੰਮ ਲਏ, ਪਰ ਜਦੋਂ ਇਹ ਲੋਕ ਨਕਾਰਾ ਹੋ ਗਏ ਤਾਂ ਰੱਸਾ ਲਾਹ ਦਿੱਤਾ। ਪਰ ਉਦੋਂ ਤੱਕ ਇਹ ਲੋਕ ਡੰਗਰ ਬਣ ਚੁੱਕੇ ਸੀ ਤੇ ਸਮਾਜ ਲਈ ਖਤਰਾ। ਅੱਜ ਇਹਨਾਂ ਨੂੰ ਨੱਥ ਪਾਉਣਾ ਸਟੇਟ ਸਰਕਾਰ ਦੇ ਵੱਸ ਦੀ ਗੱਲ ਨਹੀਂ, ਨੈਸ਼ਨਲ ਏਜੰਸੀਆਂ ਦੀ ਦਖਲ ਦੀ ਲੋੜ ਹੈ। ਪਰ ਜਦੋਂ ਜੇਲ੍ਹਾਂ ਵਿੱਚ ਇੰਟਰਵਿਊਜ਼ ਆਉਂਦੀਆਂ ਨੇ ਤਾਂ ਆਮ ਆਦਮੀ ਦਾ ਸਿਸਟਮ ਤੋਂ ਭਰੋਸਾ ਟੁੱਟ ਜਾਂਦਾ ਏ। ਕਤਲ ਕਿਸੇ ਦਾ ਵੀ ਹੋਵੇ, ਪਰ ਇਨਸਾਫ ਹਰ ਕਿਸੇ ਨੂੰ ਮਿਲਣਾ ਚਾਹੀਦਾ ਏ। ਜਦੋਂ ਸ਼ੁਭਦੀਪ ਨੇ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰਨ ਦਾ ਫੈਸਲਾ ਕੀਤਾ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੇ ਹੀ ਅੰਦਰ ਖਾਤੇ ਉਸ ਦਾ ਵਿਰੋਧ ਕੀਤਾ। ਸਪੋਰਟ ਬੇਸ਼ੱਕ ਉਸ ਦੀ ਘਰ ਵਾਪਸੀ ਸੀ ਤੇ ਕਾਂਗਰਸ ਤੋਂ ਮੁਕਤੀ, ਪਰ 2024 'ਚ ਸਰਦਾਰ ਬਲਕੌਰ ਸਿੰਘ ਨੇ ਇਹ ਗੱਲ ਕਹੀ ਕਿ ਸਿੱਧੂ ਕਦੇ ਵੀ ਪੰਥਕ ਸੋਚ ਦਾ ਧਾਰਨੀ ਨਹੀਂ ਸੀ, ਉਸਦੇ ਬੱਚੇ ਨੂੰ ਧੱਕੇ ਨਾਲ ਗਰਮ ਖਿਆਲੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਹੋਈ ਗੱਲਬਾਤ ਦੌਰਾਨ ਸਰਦਾਰ ਬਲਕੌਰ ਸਿੰਘ ਨੇ ਬਹੁਤ ਸਪਸ਼ਟ ਤੌਰ ਤੇ ਇਹ ਗੱਲ ਕਹੀ ਹੈ ਕਿ ਉਸਦਾ ਬੱਚਾ ਇੱਕ ਕਲਾਕਾਰ ਕਾਰੋਬਾਰੀ ਸੀ ਤੇ ਇਹੋ ਕਾਰਨਾਂ ਕਰਕੇ ਉਸਦਾ ਕਤਲ ਹੋਇਆ ਹੈ। ਇੱਥੇ ਇੱਕ ਗੱਲ ਸਪਸ਼ਟ ਕਰ ਦੇਣੀ ਬਣਦੀ ਹੈ ਕਿ ਲੇਖਕ ਦੇ ਤੌਰ ਤੇ ਨਿਰਪੱਖ ਹੋ ਕੇ ਇਹ ਕਿਤਾਬ ਲਿਖੀ ਹੈ ਤੇ ਸੱਤਾ ਤੇ ਵਿਰੋਧੀ ਧਿਰ ਨੂੰ ਮੈਂ ਨਿੱਜੀ ਤੌਰ ਤੇ ਬਰਾਬਰ ਹੀ ਕਸੂਰਵਾਰ ਮੰਨਦਾ, ਕਿਉਂਕਿ ਜੇਕਰ ਸੱਤਾ ਧਿਰ ਦੀਆਂ ਨਲਾਇਕੀਆਂ ਕਰਕੇ ਉਹ ਮਾਰਿਆ ਗਿਆ ਤਾਂ ਵਿਰੋਧੀ ਧਿਰ ਨੇ ਉਸਦੇ ਇਨਸਾਫ ਦੀ ਲੜਾਈ ਲੜਨ ਦੀ ਥਾਂ ਉਸਦੀ ਲਾਸ਼ ਉੱਪਰ ਸਿਆਸੀ ਰੋਟੀਆਂ ਸੇਕੀਆਂ। ਉਸਦਾ ਪੰਥਕ ਧਿਰ ਦੇ ਨਾਲ ਜੁੜਨਾ ਕੋਈ ਸੁਭਾਵਿਕ ਗੱਲ ਨਹੀਂ ਸੀ, ਇਹ ਉਸਦੇ ਜ਼ਿਹਨ 'ਚ ਚੱਲਦੇ ਭੂਚਾਲ ਦਾ ਅਸਰ ਸੀ, ਪਰ ਇਸ ਦੇ ਨਤੀਜੇ ਆਮ ਬੰਦੇ ਦੀ ਸਮਝ ਤੋਂ ਪਰੇ ਨੇ। 2024 ਦੀਆਂ ਵੋਟਾਂ ਵਿੱਚ ਸਰਦਾਰ ਬਲਕੌਰ ਸਿੰਘ ਨੇ ਇਹ ਫੈਸਲਾ ਲਿਆ ਕਿ ਉਹ ਕਾਂਗਰਸ ਪਾਰਟੀ ਦੇ ਨਾਲ ਹੀ ਚੱਲਣਗੇ। ਬੇਸ਼ੱਕ ਇਹ ਉਹਨਾਂ ਦਾ ਨਿੱਜੀ ਫੈਸਲਾ ਹੈ ਤੇ ਇਸ ਦੇ ਉਹ ਜੋ ਕਾਰਨ ਦੱਸਦੇ ਨੇ ਉਹਨਾਂ ਉੱਪਰ ਕੋਈ ਵਿਚਾਰ ਚਰਚਾ ਹੋਈ ਹੋਣੀ। ਮਰਨ ਤੋਂ ਬਾਅਦ ਸ਼ੁਭਦੀਪ ਸਭ ਦਾ ਸੀ, ਉਹ ਨਾ ਕਿਸੇ ਧਰਮ, ਨਾ ਕਿਸੇ ਜਾਤ, ਨਾ ਕਿਸੇ ਰਾਜਨੀਤਿਕ ਧਿਰ ਦਾ ਸੀ। ਉਹ ਕਲਾ ਦੀ ਦੇਵੀ ਦਾ ਪੁੱਤ ਸੀ ਜਿਸ ਨੂੰ ਸਭ ਪਿਆਰ ਕਰਦੇ ਨੇ। ਕਿਸੇ ਖਾਸ ਧਿਰ ਨਾਲ ਜੁੜਨ ਕਰਕੇ ਉਹਦੀ ਛਵੀ ਨੂੰ ਨੁਕਸਾਨ ਹੋਇਆ ਏ। ਬੇਸ਼ੱਕ ਇਹ ਗੱਲ ਨੂੰ ਬਲਕੌਰ ਸਿੰਘ ਸਿੱਧੂ ਦੇ ਇਨਸਾਫ ਨਾਲ ਜੋੜ ਕੇ ਵੇਖਦੇ ਨੇ ਕਿ ਕਾਂਗਰਸ ਉਹਨਾਂ ਦੇ ਪੁੱਤ ਨੂੰ ਇਨਸਾਫ ਲੈ ਕੇ ਦੇਵੇਗੀ, ਪਰ ਪਾਰਟੀਆਂ ਵਿਰੋਧੀ ਧਿਰ ਵਿੱਚ ਰਹਿ ਕੇ ਵੀ ਬਹੁਤ ਕੁਝ ਕਰ ਸਕਦੀਆਂ ਨੇ ਤੇ ਉਹਨਾਂ ਨੇ ਆਪਣੇ ਲੀਡਰਾਂ ਨੂੰ ਬਚਾਉਣ ਲਈ ਧਰਨੇ ਪ੍ਰਦਰਸ਼ਨ ਕੀਤੇ, ਪਰ ਸਿੱਧੂ ਲਈ ਹਾਲੇ ਤੱਕ ਕਾਂਗਰਸ ਕੁਝ ਵੀ ਨਹੀਂ ਕਰ ਸਕੀ। ਇਹ ਕਿਤਾਬ ਜਦੋਂ ਲਿਖਣੀ ਸ਼ੁਰੂ ਕੀਤੀ ਸੀ ਉਦੋਂ ਤੱਕ ਹਰ ਕੋਈ ਉਸਦੇ ਤੁਰ ਜਾਣ ਦੇ ਦੁੱਖ ਕਾਰਨ ਚੁੱਪ ਸੀ, ਪਰ ਇਹਨਾਂ 2 ਸਾਲਾਂ ਦੌਰਾਨ ਜਿਸ ਤਰ੍ਹਾਂ ਪਰਿਵਾਰਕ ਰਾਜਨੀਤਿਕ ਤੌਰ ਤੇ ਪੇਸ਼ ਆਇਆ ਏ, ਇਹ ਕਿਤਾਬ ਖਤਮ ਕਰਨ ਤੱਕ ਹਰ ਕੋਈ ਸਵਾਲ ਖੜ੍ਹੇ ਕਰ ਰਿਹਾ ਏ। ਖਾਸ NRI ਭਾਈਚਾਰਾ ਜੋ ਸਿੱਧੂ ਨਾਲ ਦਿਲ ਤੋਂ ਜੁੜਿਆ ਸੀ, ਪਰ ਇਸ ਦੇ ਨਾਲ ਨਾਲ ਅਸੀਂ ਇਹ ਵੀ ਵੇਖਦੇ ਹਾਂ ਕਿ ਉਹ ਕੱਟੜ ਸਿੱਖ ਪੰਥੀ ਤੇ ਗਰਮ ਖਿਆਲੀਆਂ ਨਾਲ ਵੀ ਜੁੜੇ ਨੇ। ਹੁਣ ਬਸ ਉਸਦੇ ਵਰਚਸਵ ਨੂੰ ਬਚਾਉਣਾ ਵੀ ਹੁਣ ਚੈਲੰਜ ਹੈ। ਖੈਰ, ਆਪਣੇ ਆਖਰੀ ਦਿਨਾਂ 'ਚ ਉਹ ਸਿੱਧਾ ਸਿੱਧਾ ਸਰਕਾਰ ਦੇ ਵਿਰੋਧ ਵਿੱਚ ਖੜਾ ਸੀ। ਜਿਵੇਂ ਪਿੱਛੇ ਜ਼ਿਕਰ ਕੀਤਾ ਹੈ ਕਿ ਉਸਨੇ ਆਪਣੇ ਗੀਤ ਸਕੇਪਗੋਟ ਰਾਹੀਂ ਸਰਕਾਰ ਅਤੇ ਲੋਕਾਂ ਨੂੰ ਆਪਣੀ ਹੋਣੀ ਦੇ ਅਰਥ ਸਮਝਾ ਦਿੱਤੇ। ਉਸ ਦਾ ਅੰਦਾਜ਼ ਸੱਤਾ ਧਿਰ ਨੂੰ ਚੁੱਭਦਾ ਸੀ। ਉਸ ਨੇ ਇੱਕ ਵਾਰ ਆਪਣੇ ਹੀ ਅੰਦਾਜ਼ 'ਚ ਸੋਸ਼ਲ ਮੀਡੀਆ ਤੇ ਲਿਖ ਕੇ ਪਾਇਆ ਸੀ ਕਿ ਸਭ ਤੋਂ ਖਤਰਨਾਕ ਹੁੰਦਾ ਸਾਰੀਆਂ ਭੇਡਾਂ ਦਾ ਇੱਕੋ ਦਿਨ ਮਰ ਜਾਣਾ। ਇਹੋ ਜਿਹੀ ਵਿਵਾਦਤ ਸ਼ਬਦਾਵਲੀ ਉਹ ਵਰਤਣ ਲੱਗਿਆ ਗੁਰੇਜ਼ ਨਹੀਂ ਸੀ ਕਰਦਾ। ਮੌਤ ਉਸ ਦੇ ਆਸੇ-ਪਾਸੇ ਮੰਡਰਾ ਰਹੀ ਸੀ। ਇਸ ਵਿੱਚ ਹੀ ਉਸ ਨੇ ਆਪਣੀ ਜ਼ਿੰਦਗੀ ਦੀ ਕਹਾਣੀ ਬਿਆਨ ਕਰਦਾ ਗੀਤ ਦਾ ਲਾਸਟ ਰਾਈਡ 15 ਮਈ 2022 ਨੂੰ ਛੱਡ ਦਿੱਤਾ ਤੇ ਉਸ ਤੋਂ 10 ਦਿਨ ਬਾਅਦ ਹੀ ਇੱਕ ਹੋਰ ਗੀਤ, ਜੋ ਜਿਉਂਦੇ ਜੀ ਉਸ ਦਾ ਲਾਸਟ ਗੀਤ ਸੀ, ਲੈਵਲਸ ਛੱਡਿਆ। ਇਹ ਗੀਤ ਉਸ ਦੀ ਮੌਤ ਤੋਂ ਬਾਅਦ ਕਰੋੜਾਂ ਵਾਰ ਸੁਣੇ ਗਏ। ਲਾਸਟ ਰਾਈਡ ਗੀਤ ਟੂਪਾਕ ਨੇ ਵੀ ਗਾਇਆ ਸੀ ਤੇ ਉਹ ਚਾਹੁੰਦਾ ਸੀ ਉਹ ਆਪਣੇ ਰੋਲ ਮਾਡਲਾਂ ਵਾਂਗ ਬਣ ਸਕੇ। ਉਹ ਚਾਹੁੰਦਾ ਸੀ ਕਿ ਉਸ ਦੀ ਮੌਤ ਬਹੁਤ ਸ਼ਾਨਦਾਰ ਹੋਵੇ ਤੇ ਜਦੋਂ ਉਹ ਦੁਨੀਆ ਤੋਂ ਜਾ ਰਿਹਾ ਹੋਵੇ ਤਾਂ ਉਸ ਨੂੰ ਵੇਖਣ ਲਈ ਦੁਨੀਆ ਥੰਮ ਜਾਵੇ। ਜਦੋਂ ਸ਼ੁਭਦੀਪ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਸੀ ਤਾਂ ਸਰਕਾਰ ਨੇ ਉਸਦੇ ਗਨਮੈਨ ਵਾਪਸ ਬੁਲਾ ਲਏ ਅਤੇ ਉਸਦੀ ਜਾਨ ਨੂੰ ਖਤਰੇ ਵਿੱਚ ਪਾ ਦਿੱਤਾ। ਇਹ ਜਾਣਦਿਆਂ ਕਿ ਦੇਸ਼ ਦੀਆਂ ਖੂਫੀਆ ਏਜੰਸੀਆਂ ਦੀ ਰਿਪੋਰਟ ਹੈ ਕਿ ਸਿੱਧੂ ਮੂਸੇਵਾਲੇ ਦੀ ਜਾਨ ਨੂੰ ਖਤਰਾ ਹੈ ਤੇ ਉਸਦੇ ਗਨਮੈਨ ਵਾਪਸ ਲੈ ਲਏ ਅਤੇ ਉੱਪਰੋਂ ਇਹ ਖਬਰ ਨੂੰ ਮੀਡੀਆ ਵਿੱਚ ਵੀ ਲੀਕ ਕਰ ਦਿੱਤਾ ਕਿ ਕਿਹੜੇ-ਕਿਹੜੇ ਲੋਕਾਂ ਦੀ ਸਿਕਿਉਰਿਟੀ ਵਾਪਸ ਲਈ ਗਈ ਹੈ। ਉਸ ਲਈ ਉਸ ਰਿਪੋਰਟ ਵਿੱਚ ਖਾਸ ਤੌਰ ਤੇ ਵਿਵਾਦਿਤ ਸਿੰਗਰ ਸ਼ਬਦ ਵਰਤਿਆ ਗਿਆ। ਇਸ ਰਿਪੋਰਟ ਦੇ ਲੀਕ ਹੋਣ ਤੋਂ ਬਾਅਦ ਉਹ ਲੋਕ ਜੋ ਸਿੱਧੂ ਦੇ ਪਿੱਛੇ ਸੀ, ਉਹ ਹੋਰ ਤੇਜ਼ੀ ਨਾਲ ਮੂਸੇ ਵੱਲ ਵਧੇ। ਅੱਜ ਜਦੋਂ ਮੈਂ ਇਹ ਲਿਖ ਰਿਹਾ ਹਾਂ 3 ਮਈ 2024 ਨੂੰ, ਤਾਂ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਨੇ ਇਹ ਗੱਲ ਮੰਨੀ ਕਿ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਉਸ ਦੀ ਸਿਕਿਉਰਿਟੀ ਵਾਪਸ ਲੈਣਾ ਤੇ ਮੀਡੀਆ ਵਿੱਚ ਉਹ ਸੂਚਨਾ ਲੀਕ ਕਰਨਾ ਹੈ। ਸਿੱਧੂ ਦੀ ਮੌਤ ਤੋਂ ਬਾਅਦ ਉਸ ਦੀ ਮੌਤ ਦੇ ਕਾਰਨਾਂ ਨੂੰ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹ ਕਾਰਨ ਵੀ ਉੱਭਰ ਕੇ ਸਾਹਮਣੇ ਆਉਂਦਾ ਹੈ। ਤਾਂ ਇਹ ਸੀ ਕਾਂਡ 18ਵਾਂ। ਅਗਲੀ ਵੀਡੀਓ ਵਿੱਚ ਆਪਾਂ ਅਗਲੇ ਕਾਂਡ ਬਾਰੇ ਗੱਲ ਕਰਾਂਗੇ। ਧੰਨਵਾਦ ਜੀ।